ਜੈ ਸ਼੍ਰੀ ਸ਼ਾਮ ਜੀ। ਰਾਤ ਦਾ ਇੱਕ ਵੱਜ ਚੁੱਕਿਆ ਹੈ ਤੇ ਅਸੀਂ ਮੋਟਰਸਾਈਕਲ ਤੇ ਘੁੰਮ ਰਹੇ ਹਾਂ ਤਿੰਨ ਜਾਣੇ, ਤੇ ਬਾਈ ਸਾਨੂੰ ਘੁਮਾ ਰਿਹਾ, ਗੋਰਾ ਹੋ- ਹੋਟਲ ਦਾ ਮੁੰਡਾ, ਤੇ ਬਾਈ ਸਾਨੂੰ ਘੁਮਾ ਰਿਹਾ ਮੋਟਰਸਾਈਕਲ ਤੇ। ਠੀਕ ਹੈ ਵੀਰ, ਗੋਰਾ ਹੋਟਲ ਪੈਲਸ ਦਾ। ਤੇ ਅਸੀਂ ਹੁਣ ਜਾ ਕੇ ਉੱਥੇ ਕਿਹੜਾ ਦਵਾਰ ਹੈ ਜੀ ਉਹ?
ਤੋਰਨ ਦਵਾਰ।
ਤੋਰਨ ਦਵਾਰ ਅਸੀਂ ਜਾ ਕੇ ਆਏ ਹਾਂ ਦਵਾਰ ਤੋਂ, ਤੇ ਫੋਟੋ ਵੀ ਕਰਾ ਕੇ ਆਏ ਹਾਂ। ਰਾਤ ਦਾ ਇੱਕ ਵੱਜ ਗਿਆ ਤੇ ਬੜਾ ਆਨੰਦ ਹੈ, ਬੜਾ ਆਨੰਦ ਹੈ। ਆਪਣੇ ਦਾ ਪੰਜਾਬ 'ਚ ਤੁਹਾਨੂੰ ਪਤਾ ਅੱਠ ਵਜੇ ਤੱਕ ਲਫੇੜਾ ਪਰੇਡ ਹੋ ਜਾਂਦੀ ਹੈ। ਇਹ ਨਹੀਂ ਪਤਾ ਕਿ ਜੇ ਤੱਪੜ ਹੀ ਬਹਿ ਜਾਣ, ਇਹ ਨਹੀਂ ਪਤਾ ਕੋਈ ਲੁੱਟ ਖੋਹ ਹੀ ਹੋ ਜੇ। ਹੈਂ, ਆਪਣੇ ਤਾਂ ਪੰਜਾਬ 'ਚ ਇਹੋ ਜਿਹਾ ਹਾਲ ਹੋ ਰਿਹਾ ਅੱਜ ਕੱਲ੍ਹ।
ਹੁਣ ਤੁਸੀਂ ਰੌਣਕ ਦੇਖ ਸਕਦੇ ਹੋ।
ਹੁਣ ਤੁਸੀਂ ਰੌਣਕ ਦੇਖੋ ਪੂਰੀ। ਇਹ ਕਹਿੰਦੇ ਦੋ ਵਜੇ ਤੱਕ ਬਾਜ਼ਾਰ ਐਨ ਭਰ- ਅ, ਮਤਲਬ ਇੱਥੇ ਐਨ ਖੁੱਲ੍ਹਾ ਰਹਿੰਦਾ ਹੈ।
ਰਹਿੰਦਾ ਜੀ।
ਲੋਕ ਆਨੰਦ ਲੈਂਦੇ ਨੇ, ਭਗਵਾਨ ਜੀ ਦੇ ਦਰਸ਼ਨ ਕਰਦੇ ਨੇ, ਖਾਟੂ ਸ਼ਾਮ ਜੀ ਦੇ ਦਰਸ਼ਨ ਕਰਦੇ ਨੇ ਦੋ ਵਜੇ ਤੱਕ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ। ਬਾਈ ਜੀ, ਅਸੀਂ ਇਸ ਟਾਈਮ ਰਾਜਸਥਾਨ ਦੇ ਵਿੱਚ ਖਾਟੂ ਮੋਟਰਸਾਈਕਲ ਤੇ ਘੁੰਮ ਰਹੇ ਹਾਂ। ਆ ਸਾਡੇ ਨਾਲ ਸਾਹਿਲ ਗੁਪਤਾ ਜੀ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ।
ਮੋਟਰਸਾਈਕਲ ਤੇ ਘੁੰਮ ਰਹੇ ਹਾਂ।
ਮਾਂ ਨੈਣਾ ਦੇਵੀ ਕੇ ਲਾਡਲਾ ਗਰੁੱਪ ਨਾਭਾ ਵੱਲੋਂ ਦੂਸਰੀ ਵਾਰ ਯਾਤਰਾ ਆਈ ਹੈ, ਉਹਨਾਂ ਵਾਸਤੇ ਅਰੇਂਜਮੈਂਟ ਕਰਨ ਜਾ ਰਹੇ ਜੋ ਸਵੇਰ ਦਾ ਹੋਵੇਗਾ। ਆਪਣਾ ਦਿਖਾ ਸ- ਦਿਖਾਣਗੇ ਸਾਡੇ ਰਣਧੀਰ ਜੀ। ਜਿਵੇਂ ਅਸੀਂ ਤੋਰਨ ਦਵਾਰ ਕੋਲ ਮੋਟਰਸਾਈਕਲ ਤੇ ਬਾਬਾ ਜੀ ਦੀ ਕਿਰਪਾ ਨਾਲ ਆਪਣਾ ਸਮਾਨ ਲੈਣ ਜਾ ਰਹੇ ਸੀਗੇ, ਤੇ ਦਿਲ ਦੇ ਵਿੱਚ ਕੋਈ ਦੋ ਸ਼ਬਦ ਆਏ ਆ ਜੋ ਰਣਧੀਰ ਜੀ ਆਪਣੇ ਸ਼ਬਦ ਮੂੰਹੋਂ ਕਹਿਣਗੇ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ। ਮੋਟਰਸਾਈਕਲ ਤੇ ਅਸੀਂ ਰਾਜਸਥਾਨ ਘੁੰਮ ਰਹੇ ਹਾਂ, ਖਾਟੂ ਘੁੰਮ ਰਹੇ ਹਾਂ, ਬਾਬਾ ਜੀ ਦੇ ਦਰਸ਼ਨ ਕਰ ਕਰ ਰਹੇ ਹਾਂ। ਤੇ ਪਹਿਲਾਂ ਵੀ ਜਾਇਆ ਏ, ਹੁਣ ਫੇਰ ਤੁਸੀਂ ਬਾਕੀ ਵੀਡੀਓ ਘੁਮਾਉਣੇ ਆ, ਕੈਮਰਾ ਘੁਮਾਉਣੇ ਆ ਹੁਣ ਆਪਾਂ। ਅਸੀਂ ਇਸ ਵਕਤ ਲਾਈਵ ਹਾਂ ਜੀ ਤੇ ਖਾਟੂ ਸ਼ਾਮ ਅਸੀਂ ਰਾਜਸਥਾਨ ਦੇ ਵਿੱਚ ਮੋਟਰਸਾਈਕਲ ਦੇ, ਮੈਂ ਔਰ ਸਾਹਿਲ। ਇੱਧਰ ਝਾਕੀ ਮਾੜਾ ਜਿਹਾ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ।
ਮਾਂ ਨੈਣਾ ਦੇਵੀ ਕੇ ਲਾਡਲੇ ਗਰੁੱਪ ਦਾ ਛੋਟਾ ਜਿਹਾ ਸਮਾਜ ਸੇਵਕ ਸਾਹਿਲ ਗੁਪਤਾ ਜੀ ਅੱਜ ਬਾਬਾ ਜੀ ਦੀ ਕਿਰਪਾ ਦੂਜੀ ਬੱਸ ਯਾਤਰਾ ਲੈ ਕੇ ਆਏ ਸੀਗੇ ਸਾਰੇ ਭਗਤਾਂ ਨੂੰ, ਤੇ ਭਗਤਾਂ ਵਾਸਤੇ ਸਵੇਰ ਦਾ ਅਰੇਂਜਮੈਂਟ ਕਰਨ ਲਈ ਖਾਟੂ ਸ਼ਾਮ ਬਾਬਾ ਜੀ ਦੇ ਦਰਬਾਰ ਤੇ ਬਾਈਕ ਲੈ ਕੇ
ਬਾਬਾ ਜੀ ਦਾ ਹਾਜ਼ਰੀ ਲਵਾ ਜੀ।
ਹਾਜ਼ਰੀ ਲਵਾ ਰਹੇ ਸੀਗੇ। ਤੇ ਦਿਲ ਦੇ ਭਾਵ ਸਾਂਝੇ ਕਰਨ ਵਾਸਤੇ ਤੇ ਲਾਈਵ ਪਾਉਣਾ ਪੈ ਰਿਹਾ ਹੈ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਬਾਬੇ ਦੀ ਕਿਰਪਾ ਨਾਲ ਆਪਾਂ ਰਾਜਸਥਾਨ 'ਚ ਵੀ ਮੋਟਰਸਾਈਕਲ ਚਲਾਇਆ ਅੱਜ।
ਵਾਹ ਜੀ ਵਾਹ।
ਬਾਬਾ ਜੀ ਦੀ ਕਿਰਪਾ ਨਾਲ ਰਾਜਸਥਾਨ 'ਚ ਵੀ ਮੋਟਰਸਾਈਕਲ ਚਲਾ ਲਿਆ। ਇੱਥੋਂ ਲੈ ਲੈ।
ਜੋੜਨੀ ਆਪਣੇ ਸਾਰੇ।
ਚਲੋ ਚਲੋ। ਹਾਂਜੀ, ਰਾਜਸਥਾਨ ਦੇ ਵਿੱਚ ਅਸੀਂ ਪਹੁੰਚੇ ਹਾਂ ਖਾਟੂ ਸ਼ਾਮ। ਜੈ ਖਾਟੂ ਸ਼ਾਮ, ਜੈ ਬਾਬਾ ਜੀ। ਆਰਾਮ ਨਾਲ ਭਾਈ, ਆਰਾਮ ਨਾਲ। ਮਾਂ ਨੈਣਾ ਦੇਵੀ ਲਾਡਲੇ ਗਰੁੱਪ ਦੀ ਪ੍ਰਧਾਨ ਸਾਹਿਲ ਗੁਪਤਾ। ਲੋ ਜੀ
ਅੱਗੇ ਫਿਰ।
ਸਾਹਿਲ ਜੀ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਬਾਲਾ ਜੀ। ਮਾਂ ਨੈਣਾ ਦੇਵੀ ਕੇ ਲਾਡਲੇ ਗਰੁੱਪ ਨਾਭਾ ਵੱਲੋਂ ਦੂਸਰੀ ਬੱਸ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਆਈ ਹੈ ਤੇ ਮਾਤਾ ਰਾਣੀ ਦੀ ਕਿਰਪਾ ਜੀ ਦੇ ਨਾਲ ਜਿੰਨੇ ਜੋਗੇ ਹੈਗੇ ਆ ਤਾਂ ਅੱਗੇ ਤੋਂ ਵੀ ਬੱਸਾਂ ਲੈ ਕੇ ਆਉਂਦੇ ਰਹਾਂਗੇ ਤੇ ਵਧੀਆ ਸ਼ਾਮ ਬਾਬਾ ਜੀ ਦੀ ਕਿਰਪਾ ਨਾਲ ਮਿਹਰ ਭਰਿਆ ਹੱਥ ਸਾਰੇ ਸਵਾਰੀਆਂ ਤੇ ਰਹੇ, ਜੋ ਬਾਬਾ ਜੀ ਦੇ ਦਰਬਾਰ ਦੇ ਉੱਤੇ ਆਪਣਾ ਦਰਸ਼ਨ ਪਾਉਣ ਆਏ ਨੇ।
ਰਾਮ ਨਾਲ, ਰਾਮ ਨਾਲ, ਰਾਮ।
ਸ਼ਾਮ ਬਾਬਾ ਜੀ ਸਭ ਦੀਆਂ ਝੋਲੀਆਂ ਭਰ ਕੇ ਜਾਣ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਬਾਲਾ ਜੀ,
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਸ਼ਾਮ। ਮੇਰੇ ਮੇਰੀ ਜੈ ਸ਼੍ਰੀ ਸ਼ਾਮ,
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਮਾਂ ਨੈਣਾ ਦੇਵੀ ਕੇ ਲਾਡਲੇ ਗਰੁੱਪ ਨਾਭਾ ਵੱਲੋਂ ਦੂਸਰੀ ਬੱਸ ਯਾਤਰਾ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਆਈ ਹੈ ਤੇ ਰਾਜਸਥਾਨ ਦੇ ਵਿੱਚ ਬਾਈਕ ਚਲਾਉਣ ਦਾ ਜੋ ਆਨੰਦ ਹੈ, ਕਿਸੇ ਵੀ ਸ਼ਹਿਰ, ਕਿਸੇ ਵੀ ਕੰਟਰੀ ਦੇ ਵਿੱਚ ਚਲਾਉਣ ਦਾ ਉਹ ਸਵਾਦ ਨਹੀਂ, ਜੋ ਸ਼ਾਮ ਬਾਬਾ ਜੀ ਦੀ ਕਿਰਪਾ ਨਾਲ ਅੱਜ ਸਾਡੇ ਆਰ ਐਸ ਗਿੱਲ ਜੀ ਤੇ ਤੁਹਾਡਾ ਦਾਸ, ਤੁਹਾਡਾ ਸੇਵਾਦਾਰ ਸਾਹਿਲ ਗੁਪਤਾ ਜੋ ਇੰਨਾ ਮਾਣ ਦੇ ਰਹੇ ਨੇ ਸਾਡੇ ਸਾਰੇ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਸਾਡੇ ਆਰ ਐਸ ਗਿੱਲ ਜੀ ਰਾਜਸਥਾਨ ਦੇ ਵਿੱਚ ਸ਼ਾਮ ਬਾਬਾ ਜੀ ਦੇ ਦਰਬਾਰ ਦੇ ਵਿੱਚ ਮੋਟਰਸਾਈਕਲ ਤੇ ਚਲਾ ਰਹੇ ਨੇ, ਸਮਾਨ ਲੈ ਕੇ ਆ- ਜਾ ਰਹੇ ਅੱਜ।
ਭਾਈ ਰਾਜਸਥਾਨ ਦੇ ਵਿੱਚ ਮੋਟਰਸਾਈਕਲ ਚਲਾ ਰਹੇ ਆ। ਖਾਟੂ ਸ਼ਾਮ ਬਾਬਾ ਜੀ, ਸ਼ਾਮ ਬਾਬਾ ਜੀ ਕੀ ਜੈ ਹੋ, ਖਾਟੂ ਸ਼ਾਮ ਜੀ ਕੀ ਜੈ ਹੋ।
ਕੇ ਮੰਗ ਤੇ ਲਿਆ ਦੇਖੇ ਸਾਰੀ ਗਾਲ, ਉਹ ਤੇਰਾ ਲੋਕ ਸੇ ਗੰਜਾ ਟਿੱਟਣ ਉਤਰੇ ਸਾਰੇ ਵਾਲ, ਤੇਰਾ ਲੋਕ ਸੇ ਗੰਜਾ ਟਿੱਟਣ ਉਤਰੇ ਸਾਰੇ ਵਾਲ। ਅੱਛਾ ਮੇਰੇ ਆਲਾ ਪਹਿਰੇ ਕੋਟ ਪੈਂਟ ਹੋ ਜਾਵੇ ਸੇ ਹੰਗਾਮਾ, ਮੇਰੇ ਆਲਾ ਪਹਿਰੇ ਕੋਟ ਪੈਂਟ ਹੋ ਜਾਵੇ ਸੇ ਹੰਗਾਮਾ। ਤੇਰਾ ਲੋਕ ਸੇ ਬੋਲੀ ਬੂਚ ਪਹਿਰੇ ਪਰਸੜ ਤਲੇ ਪਜਾਮਾ, ਤੇਰਾ ਲੋਕ ਸੇ ਬੋਲੀ ਬੂਚ ਪਹਿਰੇ ਪਰਸੜ ਤਲੇ ਪਜਾਮਾ।
ਗਾਤ ਕਾ ਠੱਡਾ ਛੇ ਫਟਕਾ ਸੇ ਲੋਗ ਮੇਰਾ, ਧਰਤੀ ਤੇ ਕੇਲ ਲਾਗੇ ਗੁਟਕਾ ਸਾ ਲੋਗ ਤੇਰਾ। ਗਾਤ ਕਾ ਠੱਡਾ ਛੇ।
ਲੋ ਜੀ, ਪੋਹਾ ਖਾ ਰਹੇ ਹਾਂ। ਰਾਤ ਦਾ ਸਮਾਂ ਵੀ ਲਾਈਟ ਖਾਣਾ ਚਾਹੀਦਾ ਤੇ ਵਧੀਆ ਪੋਹਾ ਮਿਲਦਾ ਉਰੇ। ਪੋਹਾ ਖਾ ਰਹੇ ਹਾਂ।
गाड़ी जो अपनी नहीं है, फिर भी ये सोचना नहीं है। कैसे।